ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕ ਸਭਾ ਚੋਣ ਕੱਲੇ ਲੜਨ ਜਾ ਰਹੀ ਹੈ ਆ ਫੈਸਲਾ ਪਾਰਟੀ ਨੇ ਲੋਕਾਂ ਦੀ ਰਾਏ ਪਾਰਟੀ ਦੇ ਵਰਕਰਸ ਦੀ ਰਾਏ ਲੀਡਰ ਸਾਹਿਬਾਨ ਦੀ ਵੱਖ-ਵੱਖ ਰਾਏ ਉਹਨਾਂ ਸਾਰਿਆਂ ਨੂੰ ਲੈ ਕੇ ਉਹਦੇ ਬਾਅਦ ਪੰਜਾਬ ਦੇ ਭੁਵਿੱਖ ਪੰਜਾਬ ਦੀ ਜਵਾਨੀ ਪੰਜਾਬ ਦੀ ਕਿਸਾਨੀ ਪੰਜਾਬ ਦੇ ਵਪਾਰੀ ਪੰਜਾਬ ਦੇ ਸਨਤਕਾਰ ਪੰਜਾਬ ਦੇ ਮਜ਼ਦੂਰ ਸਾਡਾ ਪਿਛੜਿਆ ਵਰਗ ਸਾਰਿਆਂ ਦੀ ਬਿਹਤਰੀ ਵਾਸਤੇ ਇੱਕ ਉਜਲ ਭਵਿੱਖ ਵਾਸਤੇ ਆ ਫੈਸਲਾ ਲਿਆ ਕਿਉਂਕਿ ਜੋ ਕਮ ਬੀਜੇਪੀ ਪਾਰਟੀ ਨੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨਮਾਈ ਦੇ ਵਿੱਚ ਪੰਜਾਬ ਵਾਸਤੇ ਕੀਤੇ ਨੇ ਕਿਸੇ ਤੋਂ ਹੋਲੇ ਨਹੀਂ ਕਿਸਾਨਾਂ ਦੇ ਫਸਲਾਂ ਦਾ ਇੱਕ ਇੱਕ ਦਾਣਾ ਪਿਛਲੇ 10 ਸਾਲ ਚੱਕਿਆ ਗਿਆ ਐ ਐਮਐਸਪੀ ਤੇ ਤੇ ਜਿਹੜੀ ਉਹਨਾਂ ਨੂੰ ਉਹਦੀ ਭੁਗਤਾਨ ਹੈ ਹਫਤੇ ਦੇ ਅੰਦਰ ਅੰਦਰ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚੀ ਹੈ ਕਰਤਾਰਪੁਰ ਸਾਹਿਬ ਦਾ ਲੰਘਾ ਜਿਹਦੇ ਵਾਸਤੇ ਸਦੀਆਂ ਤੋਂ ਇੱਥੇ ਲੋਕ ਖੁੱਲੇ ਦਰਸ਼ਣ ਦੇ ਦਾਰਾਂ ਦੀ ਮੰਗ ਕਰਦੇ ਸੀ ਉਹ ਵੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਸਾਨੂੰ ਅੱਜ ਆ ਜਿਹੜੀ ਕਿਰਪਾਲਤਾ ਵਾਹਿਗੁਰੂ ਨੇ ਜਿਹੜੀ ਮਿਹਰ ਕੀਤੀ ਹੈ ਬਖਸ਼ਿਸ਼ ਦਿੱਤੀ ਹੈ ਆ ਪ੍ਰਧਾਨ ਮੰਤਰੀ ਮੋਦੀ ਜੀ ਦੀ ਬੀਜੇਪੀ ਸਰਕਾਰ ਨੂੰ ਆ ਬਖਸ਼ਿਸ਼ ਪ੍ਰਾਪਤ ਹੋਈ ਹੈ ਤੇ ਅੱਗੇ ਵੀ ਪੰਜਾਬ ਦਾ ਸੁਨਹਿਰਾ ਭਵਿੱਖ ਆ ਮੰਨ ਕੇ ਕਿ ਪੰਜਾਬ ਦੀ ਬਿਹਤਰੀ ਪੰਜਾਬ ਦਾ ਸੁਰੱਖਿਤ ਭਵਿੱਖ ਤੇ ਪੰਜਾਬ ਦੇ ਸਰਹੱਦੀ ਮਜ਼ਬੂਤੀ ਅਤੇ ਅਮਨ ਸ਼ਾਂਤੀ ਨੂੰ ਮਜ਼ਬੂਤ ਰੱਖ ਕੇ ਭਾਰਤ ਅਗੇ ਤਰੱਕੀ ਕਰ ਸਕਦਾ ਹੈ ਇਸ ਦੇ ਮੱਦੇ ਨਜ਼ਰ ਆ ਫੈਸਲਾ ਲਿਆ ਗਿਆ ਤੇ ਮੈਨੂੰ ਪੂਰਾ ਯਕੀਨ ਹੈ ਆਉਣ ਵਾਲੇ 1 ਜੂਨ ਨੂੰ ਪੰਜਾਬ ਦੇ ਲੋਕ ਬੀਜੇਪੀ ਨੂੰ ਹੋਰ ਮਜ਼ਬੂਤ ਬਣਾ ਕੇ ਦੇਸ਼ ਦੀ ਉન્નਤੀ ਦੇ ਵਿੱਚ ਪੰਜਾਬ ਦਾ ਯੋਗਦਾਨ ਬੀਜੇਪੀ ਨੂੰ ਵੋਟ ਦੇ ਕੇ ਹੁੰਮਾ ਮਾ ਕੇ ਪਾਣਗੇ ਜਿਆ ਸੁਨੀਲ ਜਾਖੜ ਦਾ ਬਿਆਨ ਆਇਆ ਹੈ ਕਿ ਸਾਡਾ ਆਕਾਲੀ ਦਲ ਦੇ ਨਾਲ ਕੋਈ ਸਮਝੌਤਾ ਨਹੀਂ ਹੋ ਰਿਹਾ ਕੀ ਕਹਿਣਾ ਜੀ ਕੀ ਕਾਰਨ ਹੈ ਅਸੀਂ ਜਾਖੜ ਸਾਹਿਬ ਨੇ ਬਿਆਨ ਦਿੱਤਾ ਉਸ ਗੱਲ ਦਾ ਉਹਨਾਂ ਨੂੰ ਪਤਾ ਹੈ ਪਰ ਸਾਡੇ ਵੱਲੋਂ ਇੱਕ ਚੀਜ਼ ਕਲੀਅਰ ਹੈ ਅਸੀਂ ਪਹਿਲੇ ਦਿਨ ਤੋਂ ਮਤਾ ਪਾਇਆ ਕਿ ਸਾਡੇ ਲਈ ਪੰਜਾਬ ਪਿਆਰਾ ਹੈ ਪੰਜਾਬੀ ਪਿਆਰੇ ਨੇ ਪੰਜਾਬੀਤ ਪਿਆਰੀ ਹੈ ਸਾਡੇ ਲਈ ਪੰਥ ਪਿਆਰਾ ਹੈ ਸਾਡੇ ਮਤੇ ਦੇ ਵਿੱਚ ਇਹ ਹੈ ਕਿ ਜਿਹੜਾ ਵੀ ਬੰਦਾ ਜਿਹੜੀ ਵੀ ਕੋਈ ਪਾਰਟੀ ਕੇਂਦਰ ਦੇ ਵਿੱਚ ਸੱਤਾ ਦੇ ਵਿੱਚ ਹੈ ਉਹ ਜੇ ਸਾਡੇ ਪੰਜਾਬ ਦੇ ਮਸਲੇ ਹੱਲ ਕਰੂਗੀ ਡਿਬਰੂਗੜ੍ਹ ਦੀਆਂ ਜੇਲਾਂ ਚ ਬੰਦ ਨੌਜਵਾਨਾਂ ਤੋਂ ਐਨਐਸਏ ਹਟਾਊਗੀ ਭਾਈ ਅਮਰਤਪਾਲ ਸਿੰਘ ਵਰਗਿਆਂ ਨੂੰ ਵਾਪਸ ਲੈ ਕੇ ਆਊਗੀ ਬੰਦੀ ਸਿੰਘਾਂ ਦੀ ਰਿਹਾਈ ਕਰਾਊਗੀ ਪੰਜਾਬ ਦੀ ਕਿਸਾਨੀ ਦੇ ਮਸਲੇ ਹੱਲ ਕਰੂਗੀ ਸਾਡੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਦੇ ਮਸਲਿਆਂ ਦੇ ਦਖਲਅਦਾਜ਼ੀ ਬੰਦ ਕਰੂਗੀ ਉਹਦੇ ਨਾਲ ਸਾਡਾ ਸਮਝੌਤੇ ਦੀ ਗੱਲ ਕੀਤੀ ਸੀ ਪਰ ਜੇ ਹੁਣ ਸਾਡੂੰ ਇਸ ਗੱਲ ਤੇ ਹੱਲ ਹੀ ਨਹੀਂ ਹੁੰਦਾ ਸਾਡੇ ਲਈ ਪ੍ਰਾਇੋਰਟੀ ਪੰਜਾਬ ਹੈ ਸਾਡੇ ਲਈ ਪ੍ਰਾਇੋਰਟੀ ਕੁਰਸੀ ਨਹੀਂ ਹੈ ਤੇ ਅਸੀਂ ਬੜੇ ਖੁਸ਼ ਆ ਕਿ ਅਸੀਂ ਪੰਜਾਬੀਆਂ ਦੇ ਹੱਕ 'ਚ ਖੜਿਆ ਤੇ ਖੜਦੇ ਰਹਾਂਗੇ ਤੇ ਖੜਦੇ ਰਹੇ ਹਾਂ ਕੀ ਕਾਰਨ ਹੈ ਕਿ ਬੀਜੇਪੀ ਨੇ ਮੰਗਾ ਨਹੀਂ ਮੰਨੀ ਜਿਹਦੇ ਕਰਕੇ ਸਮਝੌਤਾ ਨਹੀਂ ਹੋ ਰਿਹਾ ਨਹੀਂ ਬੀਜੇਪੀ ਨੇ ਮੰਗਾ ਸੀ ਤੇ ਮੰਗਾ ਰੱਖਿਆ ਨੇ ਇਸ ਦਾ ਮਤਾ ਰੱਖਿਆ ਆਪਦਾ ਸਾਡੀ ਤਾਂ ਕੰਡੀਸ਼ਨ ਇਸ ਗੱਲ ਦੀ ਹੈ ਕਿਸੇ ਨਾਲ ਵੀ ਜਿਹੜੀ ਵੀ ਪਾਰਟੀ ਸਾਡੇ ਇਸ ਗੱਲ ਤੇ ਸਾਡੇ ਪਹਿਰਾ ਦੇਊਗੀ ਸਾਡਾ ਉਹ ਸਾਡਾ ਹੱਕਦਾਰ ਹੈ ਅਸੀਂ ਤਾਂ ਕਹਿੰਦੇ ਆ ਭਰਾਵਾ ਪੰਜਾਬ ਦੇ ਮਸਲੇ ਹੱਲ ਕਰ ਦੋ ਚਾਹੇ ਜੋ ਮਰਜ਼ੀ ਕਰਾ ਲਓ ਸਾਡੇ ਤੋਂ ਅਸੀਂ ਪੰਜਾਬ ਬਚਾਉਣਾ ਹੈ ਪੰਥ ਬਚਾਉਣਾ ਹੈ ਪੰਜਾਬ ਦੀ ਗੱਲ ਕਰਨੀ ਹੈ ਤੇ ਜੇ ਮੰਗਾ ਜਿਹੜੀਆਂ ਨੇ ਅਸੀਂ ਡਿਮਾਂਡ ਤਾਂ ਅਸੀਂ ਪਹਿਲੀ ਗੱਲ ਹੈ ਜਦੋਂ ਡਿਸਕਸ਼ਨ ਚੱਲਦੀ ਸੀ ਪਿਛਲੇ ਦਿਨਾਂ 'ਚ ਉਦੋਂ ਵੀ ਇਹੀ ਹੈ ਕਿਉਂਕਿ ਅਸੀਂ ਜਿਹੜੀ ਪੰਥ ਲਈ ਖੜੇ ਸੀ ਪੰਜਾਬ ਲਈ ਖੜੇ ਸੀ ਕਹ ਸਕਦੇ ਕਿ ਜਿਹੜੀਆਂ ਤੁਸੀਂ ਆਪਣੀ ਸ਼ਰਤਾਂ ਰੱਖੀਆਂ ਸੀ ਜਾਂ ਮੰਗਾਂ ਕਹਿ ਲੋ ਰੱਖੀਆਂ ਸੀ ਉਹ ਬਿਲਕੁਲ ਜਾਇਜ਼ ਮੰਗਾਂ ਦੇ ਪੰਜਾਬੀ ਦੇ ਮੰਗਾਂ ਤੇ ਬੀਜਪੀ ਪੰਜਾਬੀਆਂ ਦੀ ਮੰਗਾਂ ਤੇ ਉਹ ਨਹੀਂ ਚਾਹੁੰਦੀ ਨਹੀਂ ਆਉਣਾ ਚਾਹੁੰਦੀ ਕਿਉਂਕਿ ਦੇਖੋ ਇਹ ਕਲੀਅਰ ਗੱਲ ਹੈ ਅਸੀਂ 550 ਸਾਲੇ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਸੀ ਕਿ ਅਸੀਂ ਨੋਟੀਫਿਕੇਸ਼ਨ ਉਹਦਾ ਜਾਰੀ ਹੋ ਗਿਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਤਾਂ ਮੈਨੂੰ ਇਹ ਦੱਸੋ ਨੋਟੀਫਿਕੇਸ਼ਨ ਲਾਗੂ ਕਿਉਂ ਨਹੀਂ ਕੀਤਾ ਅਸੀਂ ਜਦੋਂ ਦੀ ਗੱਲ ਕੀਤੀ ਹੈ ਜੇ ਕਿਸਾਨੀ ਮੁੱਦੇ ਤੇ ਅਸੀਂ ਅਸੀਂ ਆ ਆਪਣਾ ਅਸਤੀਫਾ ਦੇ ਕੇ ਵੀ ਬਾਹਰਸਮ ਰਿਕੋ ਬਦਲ ਮਿਨਿਸਟਰੀ ਤੋਂ ਤਾਂ ਉਦੋਂ ਦੀ ਜਿਹੜੀ ਉਹ ਕਿਸਾਨੀ ਮੰਗਾ ਨੇ ਉਹਦੇ ਤੇ ਕੋਈ ਹੱਲ ਨਹੀਂ ਕੀਤਾ ਫਿਰ ਜਿਹੜੀਆਂ ਪੰਜਾਬ ਦੀ ਹੈ ਹਰਿਆਣਾ ਐਸ்சிਪੀਸੀ ਦੀ ਗੱਲ ਹੈ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੀ ਗੱਲ ਹੈ ਅਸੀਂ ਕਿੰਨੇ ਮੁੱਦਿਆਂ ਤੇ ਉਹਨਾਂ ਨੂੰ ਗੱਲ ਕਹੀ ਕਿਸੇ ਇੱਕ ਮੁੱਦੇ ਤੇ ਹੱਲ ਨਹੀਂ ਕੀਤਾ ਫਿਰ ਨਹੀਂ ਕੀਤਾ ਤਾਂ ਅਸੀਂ ਇਹਦਾ ਮਤਲਬ ਸਾਡਾ ਅਸੀਂ ਜਿਹੜਾ ਐਲਾਈਅੰਸ ਹੈ ਸਾਡੇ ਲਈ ਪੰਜਾਬ ਦੇ ਮੁੱਦੇ ਪੰਜਾਬ ਦੇ ਸਿੱਖਾਂ ਦੇ ਮੁੱਦੇ ਪੰਜਾਬ ਦੇ ਪੰਜਾਬੀਆਂ ਦੇ ਮੁੱਦੇ ਹਿੰਦੂ ਭਾਈਚਾਰੇ ਰੱਖਾਂਝ ਦੀ ਗੱਲ ਹੈ ਭਾਈਚਾਰਕ ਸ਼ਾਂਤੀ ਦੀ ਗੱਲ ਹੈ ਉਹ ਸਾਰੇ ਮੁੱਦਿਆਂ ਦੇ ਉੱਤੇ ਸਾਡੀ ਲੜਾਈ ਹੈ ਉਹ ਲੜਾਈ ਪੰਜਾਬ ਦੇ ਲਈ ਲੜਦਾ ਰਿਹਾ ਸ਼੍ਰੋਮਣੀ ਕਾਲਦਾ ਸਾਡਾ ਫਰਜ਼ ਬੰਦਾ ਸੀ ਖੇਤਰੀ ਪਾਰਟੀਆਂ ਤੇ ਖੇਤਰੀ ਪਾਰਟੀ ਦਾ ਫਰਜ਼ੇ ਹੁੰਦਾ ਕਿ ਪਹਿਲਾਂ ਆਪਣੀ ਸਟੇਟ ਨੂੰ ਦੇਖਣਾ ਉਸ ਤੋਂ ਬਾਅਦ ਬਾਕੀ ਮੁਲਕ ਨੂੰ ਦੇਖਣਾ ਸੋ ਅਸੀਂ ਉਸ ਸਟੇਟ ਨੂੰ ਦੇਖਦੇ ਹੋਏ ਅਸੀਂ ਆਪਣੀ ਗੱਲ ਰੱਖਤੀ ਅੱਗੇ ਉਹਨਾਂ ਨੂੰ ਨਹੀਂ ਮਨਜ਼ੂਰ ਜੇ ਮਨਜ਼ੂਰ ਕਰ ਲਾਂਗੇ ਵੈਲਕਮ ਹੈ ਨਹੀਂ ਮਨਜ਼ੂਰ ਕਰਨਗੇ ਤੇ ਫਿਰ ਉਹਨਾਂ ਦੀ ਮਰਜ਼ੀ ਹੈ